ਹੁਣ ਬੀਤੇ ਦਿਨੀ ਨਵੇਂ ਮੁੱਖ ਮੰਤਰੀ ਲੱਗੇ ਸੀ ਪੰਜਾਬ ਦੇ, ਉਸ ਤੋਂ ਬਾਅਦ ਚਰਚਾਵਾਂ ਸੀ ਕਿ ਨਵਜੋਤ ਸਿੰਘ ਸਿੱਧੂ ਅਗਲੇ ਚੁਣਾਵਾਂ 'ਚ ਮੁੱਖ ਮੰਤਰੀ ਹੋ ਸਕਦੇ ਕਾਂਗਰਸ ਪਾਰਟੀ ਵੱਲੋਂ, ਪਰ ਅੱਜ ਹੁਣ ਥੋੜ੍ਹੀ ਦੇਰ ਪਹਿਲਾਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਪੰਜਾਬ ਪ੍ਰਦੇਸ਼ ਕਾਂਗਰਸ ਪਾਰਟੀ ਦੀ ਪ੍ਰਧਾਨਗੀ ਤੋਂ। ਕੀ ਇਹਦੇ 'ਤੇ ਤੁਹਾਡੇ ਵਿਚਾਰ ਨੇ?
ਮੈਂ ਕਹਿੰਦਾ ਵੀ ਸਿੱਧੂ ਸਾਹਿਬ ਇੱਕ ਸੱਚੇ ਸੁੱਚੇ ਇਨਸਾਨ ਨੇ, ਉਹਨਾਂ ਨੂੰ ਘੁੱਟਣ ਦੇ ਵਿੱਚ ਰਹਿ ਕੇ ਜਾਂ ਕਿਸੇ ਦਬਾਅ ਥੱਲੇ ਕੰਮ ਕਰਨ ਦੀ ਆਦਤ ਨਹੀਂ। ਤੁਸੀਂ ਪਿਛਲੇ ਦਿਨੀ ਦੇਖਿਆ ਵੀ ਮੁੱਖ ਮੰਤਰੀ ਸਾਹਿਬ ਨੇ ਕਿੰਨਾ ਕਿਸ ਤਰ੍ਹਾਂ ਉਹਨਾਂ ਦੇ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਦੀ ਚਿੱਠੀ ਉਹਨਾਂ ਦੇ ਹੱਥ ਵਿੱਚੋਂ ਖੋਹੀ। ਕਿਤੇ ਨਾ ਕਿਤੇ ਸਿੱਧੂ ਸਾਹਿਬ ਦਾ ਬਹੁਤ ਵੱਡਾ ਕੱਦ ਹੈ, ਉਹ ਨੈਸ਼ਨਲ ਨਹੀਂ ਇੰਟਰਨੈਸ਼ਨਲ ਪਰਸਨੈਲਿਟੀ ਨੇ, ਕਿਉਂਕਿ ਉਹ ਸਾਬਕਾ ਕ੍ਰਿਕਟਰ ਵੀ ਨੇ, ਚੰਗੇ ਬੁਲਾਰੇ ਵੀ ਨੇ। ਇਹ ਕਿਤੇ ਨਾ ਕਿਤੇ ਉਹਨਾਂ ਨੂੰ ਇਗਨੋਰ ਕੀਤਾ ਜਾ ਰਿਹਾ ਸੀ ਅਤੇ ਜਿਹੜਾ ਸੱਚਾ ਆਦਮੀ ਹੁੰਦਾ ਬਹੁਤਾ ਚਿਰ ਉਹ ਇਗਨੋਰ ਹੋ ਕੇ ਦਬਾਅ ਥੱਲੇ ਕੰਮ ਨਹੀਂ ਕਰ ਸਕਦਾ ਅਤੇ ਉਹਨਾਂ ਨੇ ਅਸਤੀਫਾ ਦਿੱਤਾ। ਉਹਨਾਂ ਦੀ ਜ਼ਮੀਰ ਜਾਗਣ 'ਤੇ ਉਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਅਤੇ ਸ਼ਲਾਘਾ ਵੀ ਕਰਦੇ ਹਾਂ।
ਤੇ ਕੀ ਲੱਗਦਾ ਵਾ ਕਿ ਕੱਲ੍ਹ ਜਿੱਦਾਂ ਕੇਜਰੀਵਾਲ ਸਾਹਿਬ ਦਾ Ludhiana ਫੇਰੀ ਆ ਤੇ ਨਵਜੋਤ ਸਿੰਘ ਸਿੱਧੂ ਆਮ ਆਦਮੀ ਪਾਰਟੀ ਤੋਂ ਕੋਈ ਵੱਡਾ ਚਿਹਰਾ ਹੋ ਸਕਦੇ ਨੇ?
ਜੇਕਰ ਸਿੱਧੂ ਸਾਹਿਬ ਆਮ ਆਦਮੀ ਪਾਰਟੀ ਵਿੱਚ ਆਉਂਦੇ ਆ ਤਾਂ ਉਸ ਤੋਂ ਵੱਡੀ ਗੱਲ ਕੀ ਹੋਊਗੀ, ਸੋਨੇ 'ਤੇ ਸੁਹਾਗਾ ਹੋਏਗਾ, ਕਿਉਂਕਿ ਆਮ ਆਦਮੀ ਵਿੱਚ ਅੱਜ ਲਹਿਰ ਜਿਹੜੀ ਹੈ ਪੰਜਾਬ ਵਿੱਚ ਹਨੇਰੀ ਚੱਲ ਰਹੀ ਹੈ। ਹਰ ਹਰ ਇੱਕ ਇਨਸਾਨ ਇਹ ਗੱਲ ਚਾਹੁੰਦਾ ਕਿ ਜਿਹੜੀ ਸਰਕਾਰ ਹੈ ਉਹ ਆਮ ਆਦਮੀ ਪਾਰਟੀ ਦੀ ਆਵੇ। ਕੱਲ੍ਹ ਸਾਡੇ ਮੁਖੀ ਅਰਵਿੰਦ ਕੇਜਰੀਵਾਲ ਜੀ Ludhiana ਫੇਰੀ 'ਤੇ ਆ ਰਹੇ ਨੇ, ਇੰਡਸਟਰੀ ਵਾਲਿਆਂ ਨੂੰ ਸਾਰਿਆਂ ਨੂੰ ਮਿਲਣਾ, ਉਹਦੇ ਲਈ ਸਾਰੀਆਂ ਪਲੈਨਿੰਗਾਂ ਹੋ ਚੁੱਕੀਆਂ ਫਾਈਨਲ। ਪਾਰਕ ਪਲਾਜ਼ਾ ਉਹਨਾਂ ਦਾ ਜੋ ਹੈਗਾ ਚਾਰ ਵਜੇ ਆਉਣ ਦਾ ਸਮਾਂ, ਉਹਦੇ ਵਿੱਚ ਅਸੀਂ ਸੱਦਾ ਦੇ ਕੇ ਸਾਰੇ ਇੰਡਸਟਰੀ ਵਾਲਿਆਂ ਨੂੰ ਬੁਲਾ ਰਹੇ ਹਾਂ ਵੀ ਉਹਨਾਂ ਦੀਆਂ ਜੋ ਵੀ ਦਿੱਕਤਾਂ ਆ ਰਹੀਆਂ ਉਹ ਦੱਸਣ। ਅਗਰ ਐਡੀ ਵੱਡੀ ਇਸ ਮੌਕੇ 'ਤੇ ਖੁਸ਼ਖਬਰੀ ਸਿੱਧੂ ਸਾਹਿਬ ਦੇ ਨਾਂ ਦੀ ਆ ਜੇ ਤਾਂ ਮੈਂ ਕਹਿੰਦਾ ਵੀ ਇਹ ਸੋਨੇ 'ਤੇ ਸੁਹਾਗਾ ਹੋਏਗਾ।
ਤੇ ਕੀ ਫਿਰ ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੂੰ ਮੰਨਿਆ ਜਾ ਸਕਦਾ ਕਿ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਲਾ ਸਕਦੇ ਨੇ ਪੰਜਾਬ ਦਾ?
ਕੇਜਰੀਵਾਲ ਸਾਹਿਬ ਸਾਡੇ ਸੁਪਰੀਮੋ ਨੇ, ਜੋ ਵੀ ਉਹ ਫੈਸਲਾ ਦੇਣਗੇ ਉਹਦੇ 'ਤੇ ਹਰ ਇੱਕ ਵਲੰਟੀਅਰ ਉਹਨਾਂ ਦੇ ਮੂਹਰੇ ਸਿਰ ਝੁਕਾਏਗਾ, ਕਿਉਂਕਿ ਮੁਖੀ ਦਾ ਜਿਹੜਾ ਫੈਸਲਾ ਹੁੰਦਾ ਉਹ ਅੰਤਮ ਹੁੰਦਾ।